ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਹਵੇਲੀ, ਜਿੱਥੇ ਪੰਜਾਬੀ ਸੱਭਿਆਚਾਰ ਦੀਆਂ ਕੁਝ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਚਰਖਾ ਜੋ ਅੱਜ ਕੱਲ੍ਹ ਦੇਖਣ ਨੂੰ ਘੱਟ ਹੀ ਮਿਲਦਾ ਵਾ ਜਾਂ ਕਿਸੇ ਘਰ ਦੀ ਪਰਛੱਤੀ 'ਤੇ ਪਿਆ ਆਪਣੇ ਆਖਰੀ ਸਾਹ ਲੈ ਰਿਹਾ ਹੁੰਦਾ। ਲੋਕ ਦਿਖਾਵੇ ਲਈ ਸੱਭਿਆਚਾਰ ਮੇਲਿਆਂ 'ਤੇ ਦੇਖਣ ਨੂੰ ਇਹਦੀ ਝਲਕ ਕਦੇ ਕਦੇ ਦੇਖਣ ਨੂੰ ਮਿਲ ਜਾਂਦੀ ਹੈ। ਫੁਲਕਾਰੀ ਅੱਜ ਕੱਲ੍ਹ ਪਹਿਨਣ ਨੂੰ ਦੇਖਣ ਨੂੰ ਤਾਂ ਮਿਲ ਜਾਂਦੀ ਹੈ, ਪਰ ਫੁਲਕਾਰੀ ਕਿਸ ਤਰ੍ਹਾਂ ਕਢਾਈ ਕੀਤੀ ਜਾਂਦੀ ਹੈ ਉਹ ਕਿਸੇ ਅੱਜ ਕੱਲ੍ਹ ਦੀਆਂ ਲੜਕੀਆਂ ਨੂੰ ਨਹੀਂ ਪਤਾ। ਘਰ ਇਸ ਤਰ੍ਹਾਂ ਦੇ ਕੱਚੇ ਪੱਕੇ ਦੋਨੇ ਤਰ੍ਹਾਂ ਦੇ ਹੁੰਦੇ ਸੀ। ਭੰਗੜਾ ਗੱਭਰੂਆਂ ਦਾ ਨਾਚ ਹੁੰਦਾ ਸੀ ਜੋ ਹਰ ਖੁਸ਼ੀ ਦੇ ਮੌਕੇ 'ਤੇ ਪਾਇਆ ਜਾਂਦਾ ਸੀ, ਜਿਨ੍ਹਾਂ ਵਿੱਚ ਕਣਕ ਦੀ ਵਾਢੀ, ਭਾਵ ਵਿਸਾਖੀ ਆਦਿ ਮੇਲੇ, ਮੰਗਣੇ, ਤਿਉਹਾਰਾਂ ਆਦਿ 'ਤੇ ਪਾਇਆ ਜਾਂਦਾ ਸੀ। ਅਤੇ ਇਸ ਤਰ੍ਹਾਂ ਘੜੇ ਦੇ ਉੱਤੇ ਵੇਲ ਬੂਟੇ ਬਣਾਏ ਜਾਂਦੇ ਸੀ। ਖੂਹ ਆ ਜਿਹੜਾ ਇਹ ਜ਼ਮੀਨ ਵਿੱਚ ਖੁਦਾਈ ਕਰਕੇ ਬਣਾਇਆ ਜਾਂਦਾ ਸੀ ਅਤੇ ਪੀਣ ਵਾਲੇ ਪਾਣੀ ਅਤੇ ਸਿੰਚਾਈ ਦੇ ਲਈ ਪਾਣੀ ਵਰਤਿਆ ਜਾਂਦਾ ਸੀ। ਹੁਣ ਇਹਨਾਂ ਦੀ ਜਗ੍ਹਾ ਜ਼ਿਆਦਾ ਟਿਊਬਵੈੱਲਾਂ ਨੇ ਲੈ ਲਈ ਹੈ ਜੋ ਬਿਜਲੀ 'ਤੇ ਚੱਲਦੇ ਨੇ, ਲਗਭਗ ਇਹ ਅਲੋਪ ਹੀ ਹੋ ਚੁੱਕੇ ਨੇ। ਘੜਿਆਂ ਦੇ ਵਿੱਚ ਇਸ ਤਰ੍ਹਾਂ ਮੁਟਿਆਰਾਂ ਆਪਣਾ ਪਾਣੀ ਭਰ ਕੇ ਲੈ ਕੇ ਜਾਂਦੀਆਂ ਸੀ। ਇਸ ਤਰ੍ਹਾਂ ਲੜਕੀ ਦੀ ਡੋਲੀ ਤੋਰੀ ਜਾਂਦੀ ਸੀ। ਇਸ ਤਰ੍ਹਾਂ ਦੇ ਟਾਂਗੇ ਜੋ ਬਲਦਾਂ ਨਾਲ ਚਲਾਏ ਜਾਂਦੇ ਸੀ, ਇਹੀ ਆਉਣ ਜਾਣ ਦਾ ਸਾਧਨ ਹੁੰਦੇ ਸੀ। ਭੁੰਡ ਦਿਖਾਇਆ ਗਿਆ ਵਾ। ਅੰਮ੍ਰਿਤਸਰ ਤੋਂ ਇੰਗਲੈਂਡ ਵਾਇਆ ਹਵੇਲੀ। ਇਸ ਤਰ੍ਹਾਂ ਦੇ ਖੇਡਾਂ ਹੁੰਦੀਆਂ ਸੀ ਜੋ ਬੱਚੇ ਖੇਡਿਆ ਕਰਦੇ ਸੀ, ਬਿਨਾਂ ਖਰਚਿਆਂ ਵਾਲੀਆਂ ਖੇਡਾਂ ਹੁੰਦੀਆਂ ਸੀ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਇੱਥੇ ਦਿਖਾਈਆਂ ਗਈਆਂ ਨੇ। ਜਿਹੜਾ ਗਿੱਧਾ ਹੁੰਦਾ ਸੀ ਉਹ ਲੜਕੀਆਂ ਦਾ ਮਨੋਰੰਜਨ ਦਾ ਸਾਧਨ ਹੁੰਦਾ ਸੀ, ਜੋ ਤੀਆਂ ਵਗੈਰਾ ਵਿਆਹ ਸ਼ਾਦੀਆਂ 'ਤੇ ਪਾਇਆ ਇਕੱਠੀਆਂ ਹੋ ਕੇ ਪਾਇਆ ਕਰਦੀਆਂ ਸੀ। ਕੱਚੇ ਘਰ ਹੁੰਦੇ ਸੀ ਇਸ ਤਰ੍ਹਾਂ ਦੇ, ਬਹੁਤ ਹੀ ਵਧੀਆ ਡੈਕੋਰੇਟ ਵੇਲ ਬੂਟਿਆਂ ਨਾਲ ਕੀਤੇ ਜਾਂਦੇ ਸੀ। ਇਸ ਤਰ੍ਹਾਂ ਕੱਚੀਆਂ ਪੌੜੀਆਂ ਬਣਾ ਕੇ ਉਹਨਾਂ 'ਤੇ ਵੇਲ ਬੂਟੇ ਪਾਏ ਜਾਂਦੇ ਸੀ। ਇਸ ਤਰ੍ਹਾਂ ਪੱਕੀਆਂ ਹਵੇਲੀਆਂ ਵੀ ਹੁੰਦੀਆਂ ਸੀ ਜੋ ਕਾਫੀ ਵਧੀਆ ਅਮੀਰ ਲੋਕ ਬਣਾਉਂਦੇ ਸੀ। ਲੜਕੀਆਂ ਦੁਆਰਾ ਤਿੱਤਲੀ ਪਾਈ ਜਾਂਦੀ ਸੀ।
ਗੀਟੇ ਬੱਚਿਆਂ ਦੀ ਮੁੱਖ ਖੇਡ ਸੀ, ਜੋ ਲੜਕੀਆਂ ਦੁਆਰਾ ਖੇਡੀ ਜਾਂਦੀ ਸੀ। ਬਹੁਤ ਹੀ ਵਧੀਆ, ਜ਼ਿਆਦਾ ਬੱਚਿਆਂ ਦੀਆਂ ਖੇਡਾਂ ਬਹੁਤ ਹੀ ਵਧੀਆ ਹੁੰਦੀਆਂ ਸੀ। ਇਸ ਤਰ੍ਹਾਂ ਦੇ ਪਿੱਤਲ ਦੇ ਭਾਂਡੇ ਵਰਤੇ ਜਾਂਦੇ ਸੀ। ਇਸ ਤਰ੍ਹਾਂ ਚਾਟੀ ਵਿੱਚ ਦੁੱਧ ਰਿੜਕਿਆ ਜਾਂਦਾ ਸੀ। ਘੜਿਆਂ ਵਿੱਚ ਪਾਣੀ ਠੰਡਾ ਰੱਖਿਆ ਜਾਂਦਾ ਸੀ। ਚੱਕੀ ਦੇ ਨਾਲ ਆਟਾ ਪੀਸਿਆ ਜਾਂਦਾ ਸੀ ਇਸ ਤਰ੍ਹਾਂ। ਮਾਤਾ ਆਪਣੇ ਬੱਚੇ ਨੂੰ ਝੂਲੇ ਵਿੱਚ ਝੁਲਾ ਰਹੀ ਹੈ। ਕਾਫੀ ਕੁਝ ਦਿਖਾਇਆ ਗਿਆ ਵਾ, ਬਹੁਤ ਵਧੀਆ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਇੱਥੇ ਦੇਖਣ ਨੂੰ। ਇਸ ਤਰ੍ਹਾਂ ਦੇ ਪੁਰਾਣੇ ਸਾਜ਼ ਹੁੰਦੇ ਸੀ ਜੋ ਵਜਾਏ ਜਾਂਦੇ ਸੀ। ਇੱਥੇ ਸਾਰੇ ਹੀ ਪੰਜਾਬੀ ਸਿੰਗਰਸ ਵਗੈਰਾ ਦੀਆਂ ਤਸਵੀਰਾਂ ਲਗਾਈਆਂ ਗਈਆਂ ਨੇ ਅਤੇ ਪੁਰਾਣੇ ਸਾਜ਼ ਵੀ ਸਾਰੇ ਦਿਖਾਏ ਗਏ ਨੇ, ਜੋ ਲਗਭਗ ਅਲੋਪ ਹੋ ਚੁੱਕੇ ਨੇ। ਇਹਨਾਂ ਦੀ ਜਗ੍ਹਾ ਨਵੇਂ ਸਾਜ਼ਾਂ ਨੇ ਲੈ ਲਈ ਹੈ। ਕਾਫੀ ਜ਼ਿਆਦਾ ਖੂਬਸੂਰਤ ਹੈ, ਜੋ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦਾ ਹੈ। ਹੋਰ ਵੀ ਕਾਫੀ ਸਾਰੀਆਂ ਚੀਜ਼ਾਂ ਇੱਥੇ ਦੇਖਣ ਨੂੰ। ਰੈਸਟੋਰੈਂਟ ਦੇ ਅੰਦਰ ਵੀ ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ।
जरा, अरे नहीं, काटेगा नहीं जी। देखो इसको इधर ठहरो जरा, और देखो एक है, अरे डरो मत, तुम भी चलो, दो हो गए जी, चलो अंदर। और देखो जी इसे टिका रखा है, सत श्री अकाल करो जरा, इनके बच्चों को भी दुआ करो जरा, सभी उन्हें भी दुआ करो, खड़े होके करो। हाँ जी, खैर इतने।